ਲੈ ਕੇ ਆਪਾਂ ਇਹ ਸ਼ੁਰੂ ਕੀਤਾ ਕੰਮ, ਬੜੀ ਖੁਸ਼ੀ ਹੋਈ ਮਨ ਦੀ, ਕਿਉਂਕਿ ਜਿੱਥੇ ਵਾਹਿਗੁਰੂ ਦਾ ਜ਼ਿਕਰ ਆ ਉੱਥੇ ਉਹਨੂੰ ਹੀ ਫਿਕਰ ਆ। ਵਾਹਿਗੁਰੂ ਦਾ ਹੁਕਮ ਆਪਣਾ ਸਿਰ ਮੱਥੇ ਆ। ਅੱਜ ਸਰਕਾਰਾਂ ਸਾਡੇ ਨਾਲ ਧੱਕਾ ਕਰਨ ਲੱਗੀਆਂ, ਸਭ ਨੂੰ ਪਤਾ, ਵੱਡੇ ਵੱਡੇ ਬੁਲਾਰੇ ਮੇਰੇ ਨਾਲੋਂ ਵੱਧ ਸੂਝਵਾਨ ਵੀਰ ਸਮਝਾਉਂਦੇ ਆ, ਦਲੀਲ ਨਾਲ ਧੱਕਾ ਕਰਨ ਲੱਗੀਆਂ। ਪਰ ਜੇ ਅਸੀਂ ਉਸ ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਚੱਲਾਂਗੇ ਤਾਂ ਸਰਕਾਰਾਂ ਦੀ ਕੋਈ ਹਿੰਮਤ ਨਹੀਂ ਹੁੰਦੀ, ਕਿਉਂਕਿ ਉਹ ਵਾਹਿਗੁਰੂ ਵੱਡਾ ਏ। ਇਹ ਦੁਨਿਆਵੀ ਬੰਦੇ ਬਹੁਤ ਛੋਟੇ ਹਨ, ਬਹੁਤ ਛੋਟੇ ਹਨ। ਸੰਗਤ ਜੀ, ਮੈਂ ਬੇਨਤੀ ਕਰਦਾ ਵੀ ਅੱਜ ਸਾਰੇ ਕੰਮ ਕਾਜ ਛੱਡ ਕੇ ਆਪਾਂ ਸਾਰੇ ਇੱਥੇ ਬੈਠੇ ਆ, ਇਹਦੀ ਜ਼ਰੂਰਤ ਕਿਉਂ ਪਈ ਆ? ਜ਼ਰੂਰਤ ਤਾਂ ਪਈ ਆ ਵੀ ਆਪਾਂ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਗਲਤ ਫੈਸਲਾ ਲੈ ਲਿਆ, ਐਡਾ ਗਲਤ ਫੈਸਲਾ ਲੈ ਲਿਆ ਵੀ ਨਾਸਮਝ ਬੰਦਿਆਂ ਨੂੰ ਆਪਾਂ ਸਰਕਾਰ ਦੀ ਬਾਗਡੋਰ ਸਾਂਭਤੀ। ਉਹਨਾਂ ਨੇ ਆਪਣੀ ਕਰਤੂਤ ਦਿਖਾਉਣੀ ਸੀ, ਦਿਖਾਤੀ ਆ। ਸੰਗਤ ਜੀ, ਪਿਛਲੇ 2 ਮਹੀਨੇ ਹੋ ਗਏ ਆਪਾਂ ਨੂੰ ਕਰੀਬ ਲੱਗਿਆਂ ਨੂੰ, ਆਪਣੇ ਜ਼ਰੂਰੀ ਰੁਝੇਵੇਂ ਛੱਡ ਕੇ ਆਪਾਂ ਹਰ ਰੋਜ਼ ਆ ਰਹੇ ਆ, ਪਰ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕ ਰਹੀ। ਇਸ ਗੱਲ ਦਾ ਬੜਾ ਦੁੱਖ ਹੈ। ਪਰ ਸੰਗਤ ਜੀ, ਮੈਂ ਇੱਕ ਤੁਹਾਨੂੰ ਜ਼ਰੂਰ ਵਿਸ਼ਵਾਸ ਨਾਲ ਗੱਲ ਕਹਿਣਾ, ਜਦੋਂ ਖੇਤ ਕਿਰਤ ਕਰਨ ਵਾਲੇ ਕਿਸਾਨ ਵੀਰਾਂ ਦੇ ਹੱਥਾਂ 'ਚ ਝੰਡੇ ਆ ਜਾਣ, ਜਦੋਂ ਗੁਰਬਾਣੀ ਦਾ ਜਾਪ ਕਰਨ ਵਾਲੇ ਸਾਡੇ ਬਜ਼ੁਰਗਾਂ ਦੇ ਜ਼ਬਾਨ ਤੇ ਜਿੰਦਾਬਾਦ ਮੁਰਦਾਬਾਦ ਆ ਜਾਵੇ, ਜਦੋਂ ਸਾਡੀਆਂ ਮਾਈ ਭਾਗੋ ਦੀਆਂ ਵਾਰਸ ਭੈਣਾਂ ਦੇ ਆਪਣੇ ਚੁੱਲ੍ਹੇ ਚੌਂਕੇ ਦਾ ਕੰਮ ਛੱਡ ਕੇ ਸਾਡੇ ਧਰਨਿਆਂ 'ਚ ਸ਼ਾਮਲ ਹੋ ਜਾਣ, ਜਦੋਂ ਸਾਡੀਆਂ ਮਾਤਾਵਾਂ ਦੇ ਭੈਣਾਂ ਦੇ ਜਿਨ੍ਹਾਂ ਨੇ ਆਪਣਾ ਗਰੀਬੀ ਕੰਮ ਛੱਡ ਕੇ ਪਾਠ ਪੂਜਾ ਕੰਮ ਕਰਦੀਆਂ ਸੀ, ਪਾਠ ਪੂਜਾ ਕਰਦੀਆਂ ਸੀ, ਉਹਨਾਂ ਦੇ ਜ਼ਬਾਨ ਤੇ ਜਿੰਦਾਬਾਦ ਮੁਰਦਾਬਾਦ ਆ ਜਾਵੇ, ਤਾਂ ਉਦੋਂ ਕੁਛ ਨਾ ਕੁਛ, ਕੁਛ ਨਾ ਕੁਛ ਜ਼ਰੂਰ ਹੁੰਦਾ। ਅੱਜ ਪੰਜਾਬ ਦਾ ਮੁੱਖ ਮੰਤਰੀ ਇੱਥੋਂ 10 ਕਿਲੋਮੀਟਰ ਦੂਰ ਤੇ ਬੈਠਾ ਜੀ, ਆ ਗਿਆ ਹੋਣਾ, ਪਤਾ ਨਹੀਂ ਆ ਹੀ ਗਿਆ ਹੋਣਾ, ਪ੍ਰਸ਼ਾਸਨ ਨੂੰ ਪਤਾ ਹੈ, ਪਰ ਉਹਨੂੰ ਸਮਝ ਲੈਣਾ ਚਾਹੀਦਾ ਅਸੀਂ ਕਿਹੜੀ ਸਥਿਤੀ 'ਚ ਇੱਥੇ ਬੈਠੇ ਆ। ਸਾਨੂੰ ਇੱਥੇ ਬਿਠਾਉਣਾ ਤੂੰ ਹੈ, ਇਹ ਕੋਈ ਹੋਰ ਬੰਦਾ ਨਹੀਂਗਾ। ਬੜੇ ਚਾਵਾਂ ਨਾਲ ਪੰਜਾਬ ਨੇ ਇੱਕ ਪੰਜਾਬ ਦਾ ਪੁੱਤ, ਇੱਕ ਮਾਸਟਰ ਦਾ ਪੁੱਤ ਚੁਣਿਆ ਸੀ, ਪਰ ਸਾਨੂੰ ਇਹ ਨਹੀਂ ਪਤਾ ਸੀ ਵੀ ਪੰਜਾਬ ਦਾ ਜਣਿਆ ਹੋਇਆ ਪੰਜਾਬੀ ਰਹੂਗਾ ਕਿ ਉਹਦੇ 'ਚ ਗੈਰਤ ਖਤਮ ਹੋ ਜਾਊਗੀ। ਇਹ ਪੰਜਾਬ ਦਾ ਜਣਿਆ ਹੋਇਆ ਪੰਜਾਬੀ ਨਹੀਂ ਰਿਹਾ, ਇਹਦੇ 'ਚ ਗੈਰਤ ਖਤਮ ਹੋ ਗਈ। ਇੱਕ ਤਿੰਨ ਦਿੱਲੀ ਦੇ ਨਕਾਰੇ ਹੋਏ ਬੰਦੇ ਕੇਜਰੀਵਾਲ, ਸਿਸੋਦੀਆ ਤੇ ਸਤਿੰਦਰ ਜੈਨ, ਉਹਨਾਂ ਦਾ ਚਾਪਲੂਸ ਬਣ ਗਿਆ, ਆਪਣੇ ਭਾਈਆਂ ਤੋਂ ਮੁੱਖ ਮੋੜ ਗਿਆ। ਟਿੱਚਰਾਂ ਕਰਦਾ, ਕੀ ਟਿੱਚਰਾਂ ਕਰਦਾ, ਕਿਤੇ ਸਾਨੂੰ ਨਾ ਉਹ ਕਹਾਣੀਆਂ ਸੁਣਾਉਂਦਾ ਉੱਥੇ ਬਹਿ ਕੇ ਸਟੇਜਾਂ ਤੇ ਕਿ ਟਾਇਰਾਂ ਨੂੰ ਪੈਂਚਰ ਕਿਵੇਂ ਲਾਉਣੇ ਆ। ਕਦੇ ਕਹਾਣੀਆਂ ਸੁਣਾਉਂਦਾ, ਮੈਨੂੰ ਉਹ ਵੀ ਪਤਾ, ਕਦੇ ਕਹਾਣੀਆਂ ਸੁਣਾਉਂਦਾ, ਮੈਨੂੰ ਪਤਾ ਆਹ ਕਰਨਾ। ਉਹ ਪੰਜਾਬ ਦੀ ਕਿਸਾਨੀ ਸੜਕਾਂ ਤੇ ਹੋਵੇ, ਪੰਜਾਬ ਦੀ ਜਵਾਨੀ ਸੜਕਾਂ ਤੇ ਹੋਵੇ, ਪੰਜਾਬ ਦੀਆਂ ਮਾਵਾਂ ਭੈਣਾਂ ਸੜਕਾਂ ਤੇ ਹੋਣ, ਤੂੰ ਸਾਨੂੰ ਚੁਟਕਲੇ ਸੁਣਾਵੇਂ, ਇਹ ਗੈਰਤ ਆ ਤੇਰੀ। ਇਹ ਜੇ ਇਹਦਾ ਬਾਪ ਅੱਜ ਜਿਉਂਦਾ ਹੁੰਦਾ ਨਾ, ਮੈਂ ਦੁਖੀ ਮਨ ਨਾਲ ਕਹਿੰਦਾ, ਮੇਰੇ ਤੋਂ ਸੀਨੀਅਰ ਬੈਠੇ ਆ, ਆਪਾਂ ਸਾਰੇ ਜਾ ਕੇ ਉਹਨੂੰ ਕਹਿੰਦੇ ਵੀ ਕੀ ਖੜਾ ਸੀ ਇਹੋ ਜਿਹੀ ਔਲਾਦ ਕੰਨੀਓਂ। ਚਲੋ ਉਹ ਚਲਿਆ ਗਿਆ, ਠੀਕ ਆ, ਪਰ ਇਹੋ ਜਿਹੇ ਇਨਸਾਨ ਨੂੰ ਕੋਈ ਜ਼ਮੀਰ ਜਿਹਨੇ ਮਾਰਤੀ, ਜਿਹਨੇ ਸਭ ਕੁਝ ਮਾਰਤਾ, ਉਹਨੂੰ ਜ਼ਿਆਦਾਤਰ ਰਹਿਣ ਦਾ ਸਮਾਂ ਨਹੀਂ ਹੁੰਦਾ। ਸੰਗਤ ਜੀ, ਮੈਂ ਬੇਨਤੀ ਕਰਦਾ ਵੀ ਸਰਕਾਰਾਂ ਅੱਗੇ ਵੀ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਕੋਈ ਗਲਤ ਫੈਸਲੇ ਲੈਂਦੀਆਂ ਸੀ, ਮਾੜਾ ਜਿਹਾ ਉਹਦਾ ਵਿਦਰੋਹ ਹੁੰਦਾ ਸੀ, ਆਪਾਂ ਜਦੇ ਹੀ ਉਹ ਸਰਕਾਰ ਪਿੱਛੇ ਹਟ ਜਾਂਦੀ ਸੀ। ਪਰ 2014 ਤੋਂ ਬਾਅਦ ਤੁਸੀਂ ਇਹ ਨੋਟ ਕੀਤਾ ਹੋਣਾ ਵੀ ਜੋ ਸਰਕਾਰਾਂ ਸੈਂਟਰ ਦੇ ਵਿੱਚ ਬੈਠੀਆਂ ਜਾਂ ਪਿਛਲੇ 3.5 ਸਾਲ ਤੋਂ ਪੰਜਾਬ 'ਚ ਇੱਕ ਸਰਕਾਰ ਬੈਠੀ ਆ, ਇਹਨੂੰ ਲੋਕਾਂ ਦਾ ਭੋਰਾ ਵੀ ਦਰਦ ਨਹੀਂ ਹੈ, ਉਹ ਲੋਕਾਂ ਦੇ ਵਿਦਰੋਹ ਦਾ ਇਹਨੂੰ ਭੋਰਾ ਵੀ ਨਹੀਂ ਹੈ। ਆਪਣੀ ਐਡੀ ਡਿਕਟੇਟਰਸ਼ਿਪ, ਐਡੀ ਧੱਕੇਸ਼ਾਹੀ ਕਰ ਰਹੀ ਆ ਜਿਹਦਾ ਕੋਈ ਅੰਤ ਹੀ ਹੈ ਨਹੀਂ। ਬਾਈ ਜੀ, ਕੀ ਗੱਲ ਆ, ਲੋਕਤੰਤਰ ਦੇ ਵਿੱਚ ਜੇ ਕੋਈ ਗਲਤ ਫੈਸਲਾ ਲਿਆ ਜਾਂਦਾ ਤੇ ਉਹਦਾ ਵਿਦਰੋਹ ਹੋਣਾ ਹੀ ਆ ਤੇ ਸਰਕਾਰ ਨੂੰ ਮੰਨਣਾ ਵੀ ਚਾਹੀਦਾ। ਪਰ ਸਾਥੀਓ, ਮੈਂ ਇੱਕ ਤੁਹਾਨੂੰ ਬੇਨਤੀ ਕਰਦਾ, ਮੇਰੇ ਤੋਂ ਤੁਸੀਂ ਸਾਰੇ ਸੂਝਵਾਨ ਆ, ਮੇਰੀਆਂ ਭੈਣਾਂ ਵੀ ਬੈਠੀਆਂ, ਮੇਰੇ ਭਰਾ ਵੀ ਬੈਠੇ ਆ, ਬਜ਼ੁਰਗ ਵੀ ਬੈਠੇ ਆ। ਅਸੀਂ ਹਮੇਸ਼ਾ ਨਾਰਾ ਲਾਉਂਦੇ ਆ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਬਹੁਤ ਸਹੀ ਨਾਰਾ ਏ। ਅਸੀਂ ਨਾਰਾ ਲਾਉਂਦੇ ਆ ਪੰਜਾਬ ਸਰਕਾਰ ਮੁਰਦਾਬਾਦ, ਬਹੁਤ ਸਹੀ ਨਾਰਾ ਏ। ਪਰ ਅਸੀਂ ਇੱਕ ਨਾਰਾ ਲਾਉਣਾ ਭੁੱਲ ਜਾਂਦੇ ਆ ਬਈ ਕੇਂਦਰ ਸਰਕਾਰ ਮੁਰਦਾਬਾਦ, ਉਹ ਵੀ ਮੁਰਦਾਬਾਦ ਹੈ। ਕਿਉਂਕਿ ਜਿਹੜੀਆਂ ਜ਼ਮੀਨਾਂ ਤੇ ਤੁਹਾਡੇ ਤੇ ਅੱਖ ਰੱਖੀ ਆ ਜਾਂ ਕਬਜ਼ੇ ਕੀਤੇ ਆ, ਤੇ ਭਗਵੰਤ ਮਾਨ ਹੋਣਾਂ ਨੂੰ ਕੌਣ ਪੁੱਛਦਾ? ਇਹ ਤਾਂ ਵੱਡੇ ਮੋਦੀ ਅਡਾਨੀਆਂ ਅੰਬਾਨੀਆਂ ਨੇ ਕਬਜ਼ੇ ਕਰਨੇ ਆ। ਉਹ ਕਿਹਦੇ ਯਾਰ ਆ, ਉਹ ਤੁਹਾਨੂੰ ਮੇਰੇ ਨਾਲੋਂ ਵੱਧ ਪਤਾ। ਸੈਂਟਰ ਦੀ ਸਰਕਾਰ ਇਹਦੇ ਵਿੱਚ ਪੂਰੀ ਹੀ ਇਨਵੋਲਵ ਹੈ। ਇਹ ਗੱਲ ਅੱਜ ਮੰਨ ਲਓ, ਭਾਵੇਂ 10 ਦਿਨਾਂ ਨੂੰ ਮੰਨ ਲਓ, ਭਾਵੇਂ 2 ਦਿਨਾਂ ਨੂੰ ਮੰਨ ਲਓ, ਪਰ ਇਹ ਸੈਂਟਰ ਦੀ ਸਰਕਾਰ ਦਾ ਵੱਡਾ ਰੋਲ ਆ, ਉਹਨਾਂ ਦੀ ਅੱਖ ਹੈ ਜ਼ਮੀਨਾਂ ਤੇ। ਪਰ ਸੰਗਤ ਜੀ, ਇਹ ਵੀ ਪੰਜਾਬ ਦੇ ਪੁੱਤ ਆ, ਗੁਰੂ ਗੋਬਿੰਦ ਸਿੰਘ ਜੀ ਦੇ ਸਾਜੀ ਹੋਈ ਕੌਮ ਆ, ਇਹ ਤੇ ਐਡਾ ਧੱਕਾ ਨਹੀਂ ਚੱਲਣਾ। ਜਿੱਥੇ ਚੱਲ ਗਿਆ ਚੱਲਦਾ ਹੋਊਗਾ, ਬਿਹਾਰ 'ਚ ਚੱਲਦਾ ਹੋਊ, ਯੂਪੀ ਚੱਲਦਾ ਹੋਊ, ਪਰ ਇੱਥੇ ਨਹੀਂ ਚੱਲਣਾ। ਇਹ ਪ੍ਰਸ਼ਾਸਨ ਨੂੰ ਤੇ ਸਰਕਾਰ ਦੇ ਅਧਿਕਾਰੀਆਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਇੱਥੇ ਧੱਕਾ ਨਹੀਂ ਚੱਲਣਾ। ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਵੀ ਸਾਡਾ ਮੋਰਚਾ ਜਿਸ ਦਿਨ ਚੱਲਿਆ ਸੀ, ਉਸ ਦਿਨ ਤੋਂ ਹਰ ਰੋਜ਼ ਸੰਗਤ ਵਧ ਰਹੀ ਆ। ਬੜੀ ਖੁਸ਼ੀ ਦੀ ਗੱਲ, ਬੀਬੀਆਂ ਵਧ ਰਹੀਆਂ, ਸਾਰੇ ਵਧ ਰਹੇ ਆ। ਐਵੇਂ ਹੀ ਏਕਾ ਰੱਖਿਓ ਸੰਗਤ ਜੀ। ਅਖੀਰ ਤੇ ਇੱਕ ਬੇਨਤੀ ਕਰਦਾ ਵੀ ਸਰਕਾਰਾਂ ਦੀ ਬਹੁਤ ਵੱਡੀ ਚਾਲ ਹੁੰਦੀ ਆ, ਉਹ ਸਾਨੂੰ ਘਰੇਲੂ ਨਿੱਕੇ ਨਿੱਕੇ ਮੁੱਦਿਆਂ ਵਿੱਚ ਆਪਸ ਵਿੱਚ ਉਲਝਾ ਦਿੰਦੇ ਆ। ਪਿੰਡਾਂ ਦੇ ਵਿੱਚ ਕਿਸੇ ਨੂੰ ਕੁਛ ਕਹਿ ਕੇ, ਕਿਸੇ ਨੂੰ ਕੁਛ ਕਹਿ ਕੇ ਦੋ ਫਾਲ ਕਰ ਦਿੰਦੇ ਆ ਤਾਂ ਕਿ ਇਹਨਾਂ ਦੇ ਮੋਰਚੇ ਫੇਲ ਹੋ ਜਾਣ। ਪਰ ਸੰਗਤ ਜੀ, ਸਾਡਾ ਵੱਡਾ ਮੁੱਦਾ ਉਹ ਆ ਜਿਹੜਾ ਅਸੀਂ ਬੈਠੇ ਆ। ਜੇ ਸਾਡਾ ਮਾੜਾ ਮੋਟਾ ਕਿਸੇ ਨਾਲ ਗਿਲਾ ਸ਼ਿਕਵਾ, ਉਹਨੂੰ ਪਿੱਛੇ ਰੱਖ ਦਿਆ ਕਰੋ, ਮੋਰਚੇ 'ਚ ਸਾਰੇ ਆਇਆ ਕਰੋ। ਮੋਰਚੇ ਸ਼ਾਮਲ ਹੋਣਾ ਅੱਜ ਦੀ ਬਹੁਤ ਵੱਡੀ ਜ਼ਰੂਰਤ ਆ। ਆਪਾਂ ਜੇ ਇੱਕ ਰਹੇ ਸਫਲ ਹੋਵਾਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।